ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਦਸ ਬਾਰਾਂ ਦਿਨਾਂ ਦੀ ਤੁਹਾਨੂੰ ਅਪਡੇਟ ਦਿਆਂਗੇ, ਯਾਨੀ ਕਿ ਦਸ ਅਪ੍ਰੈਲ ਤੱਕ, ਅਪ੍ਰੈਲ ਮਹੀਨੇ ਦੇ ਪਹਿਲੇ ਦਸ ਦਿਨਾਂ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ 'ਤੇ ਲੈ ਕੇ ਚੱਲਦੇ ਹਾਂ। ਤੀਹ ਮਾਰਚ ਦੀ ਸਵੇਰ ਹੈ ਜੀ ਅਤੇ ਲਗਭਗ ਸਵੇਰ ਦੇ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਣ ਜਾ ਰਿਹਾ। ਅਤੇ ਜੇਕਰ ਆਪਾਂ ਇਸ ਵੇਲੇ ਤਸਵੀਰਾਂ ਦੇਖੀਏ ਤਾਂ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਟੁੱਟਵੀਂ ਬੱਦਲਵਾਈ ਇਸ ਵੇਲੇ ਗੁਜ਼ਰ ਰਹੀ ਹੈ। ਸੋ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਕਰਕੇ ਮੌਸਮ ਜਿਹੜਾ ਹੈ ਠੰਡਾ ਬਣਿਆ ਹੋਇਆ ਅਤੇ ਅੱਜ ਵੀ ਹਵਾਵਾਂ ਦੀ ਰਫ਼ਤਾਰ ਕੱਲ੍ਹ ਨਾਲੋਂ ਥੋੜ੍ਹੀ ਘੱਟ ਹੈ, ਪਰ ਅੱਜ ਵੀ ਉੱਤਰ ਪੱਛਮ ਦੀਆਂ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਠੰਡਕ ਬਰਕਰਾਰ ਹੈ। ਹੌਲੀ ਹੌਲੀ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ, ਪਰ ਹਾਲੇ ਤੱਕ ਟੈਂਪਰੇਚਰ ਜਿਹੜੇ ਮਿਨੀਮਮ ਥੱਲੇ ਹੀ ਚੱਲ ਰਹੇ ਨੇ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਗਿਆਰਾਂ ਦਸ਼ਮਲਵ ਦੋ ਡਿਗਰੀ ਦੇ ਨਾਲ ਹਿਸਾਰ ਜ਼ਿਲ੍ਹਾ ਹਰਿਆਣਾ ਦੇ ਵਿੱਚ ਸਭ ਤੋਂ ਠੰਡਾ ਖੇਤਰ ਰਿਹਾ ਅਤੇ ਉੱਥੇ ਹੀ ਅੱਠ ਦਸ਼ਮਲਵ ਅੱਠ ਡਿਗਰੀ ਦੇ ਨਾਲ ਹੁਸ਼ਿਆਰਪੁਰ ਪੰਜਾਬ ਦੇ ਵਿੱਚ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਰਾਤਾਂ ਦੇ। ਸੋ ਮੈਕਸੀਮਮ ਟੈਂਪਰੇਚਰ ਵੀ ਹੇਠਾਂ ਆਏ ਹੋਏ ਨੇ, ਪਰ ਹੌਲੀ ਹੌਲੀ ਇਹ ਰਫ਼ਤਾਰ ਜਿਹੜੀ ਤਾਂਹ ਨੂੰ ਚੜ੍ਹਨੀ ਸ਼ੁਰੂ ਹੋ ਜਾਏਗੀ ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ, ਯਾਨੀ ਕਿ ਜਿਵੇਂ ਜਿਵੇਂ ਆਪਾਂ ਅਪ੍ਰੈਲ ਮਹੀਨੇ ਦੇ ਵਿੱਚ ਵੜਾਂਗੇ ਤਾਂ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣਗੇ। ਦੋ ਤਿੰਨ ਅਪ੍ਰੈਲ ਆਉਂਦੇ ਆਉਂਦੇ ਟੈਂਪਰੇਚਰ ਕਾਫੀ ਤਾਂਹ ਨੂੰ ਜਾ ਚੁੱਕੇ ਹੋਣਗੇ। ਸੋ ਉਸ ਤੋਂ ਬਾਅਦ ਜੀ ਦਸ ਅਪ੍ਰੈਲ ਤੱਕ ਵੱਡੇ ਪੱਧਰ 'ਤੇ ਇੱਕ ਵਾਰ ਫਿਰ ਤੋਂ ਗਰਮੀ ਜਿਹੜੀ ਆ ਵਾਪਸੀ ਕਰੇਗੀ। ਟੈਂਪਰੇਚਰ ਸ ਅਠੱਤੀ, ਉਨਤਾਲੀ, ਚਾਲੀ ਤੱਕ ਜਾ ਸਕਦੇ ਨੇ ਇਹ ਅਨੁਮਾਨ ਦੇ ਮੁਤਾਬਕ। ਅਤੇ ਹੀਟ ਵੇਵ ਦੀ ਪਹਿਲੀ ਜਿਹੜੀ ਲਹਿਰ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਲੋ ਜਿਹੜੀ ਆ, ਉਹ ਦਸ ਪੰਦਰਾਂ ਅਪ੍ਰੈਲ ਦੇ ਵਿੱਚ ਚੱਲਣ ਦਾ ਅਨੁਮਾਨ ਹੈ। ਫਿਲਹਾਲ ਠੰਡਕ ਵਾਲੇ ਦਿਨ ਜਾ ਚੁੱਕੇ ਨੇ ਅਤੇ ਅੱਜ ਠੰਡਕ ਬਰਕਰਾਰ ਹੈ, ਕੱਲ੍ਹ ਵੀ ਰਹਿ ਸਕਦੀ ਹੈ ਅਤੇ ਉਸ ਤੋਂ ਬਾਅਦ ਆਉਂਦੇ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜੀ ਆ ਗਰਮੀ ਦਾ ਕਹਿਰ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਅਤੇ ਅਪ੍ਰੈਲ ਦੇ ਪਹਿਲੇ ਦਸ ਪੰਦਰਾਂ ਦਿਨਾਂ ਦੇ ਵਿਚਕਾਰ ਗਰਮੀ ਦਾ ਪੱਧਰ ਇੱਕ ਵਾਰ ਫਿਰ ਤੋਂ ਚੜ੍ਹ ਸਕਦਾ ਜੀ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।